ਰਹਾਉ। ਹਰਿ ਕੀ ਭਗਤਿ ਨ ਦੇਖੈ ਜਾਇ।
ਹਰ ਕੀ ਭਗਤ ਨਹੀਂ ਕਰਦੇ,
ਹਰਿ ਕੀ ਭਗਤਿ ਨ ਦੇਖੈ ਜਾਇ।
ਹਰ ਕੀ ਭਗਤੀ ਨੂੰ ਤਾਂ ਦੇਖਣਾ ਨਹੀਂ ਸਮਝਦੇ, ਸੁਣਨਾ ਨਹੀਂ ਸਮਝਦੇ ਚੰਗਾ। ਹਰ ਕੀ ਦੇਖਣਾ ਹੁੰਦਾ ਸਮਝਣਾ, ਹਰ ਕੀ ਭਗਤੀ ਨੂੰ ਨਾ ਸਮਝਣਾ ਚਾਹੁੰਦੇ ਨੇ ਨਾ ਸੁਣਨਾ ਚਾਹੁੰਦੇ ਨੇ। ਜੇ ਹੁਣ ਹਰ ਕੀ ਭਗਤੀ ਨਾ ਦੇਖਿਆ ਜਾਏ, ਕੀ ਨਾ ਦੇਖਿਆ ਜਾਏ? ਕੀ ਆਤਮ ਦਰਸ਼ਨ ਨਹੀਂ ਹੁੰਦਾ ਹਰ ਭਗਤੀ ਨਾਲ? ਹੁੰਦਾ, ਹੁੰਦਾ ਕਿਉਂ ਨਹੀਂ? ਹਰ ਕੀ ਭਗਤੀ ਨਾਲ ਹੋਰ ਕੀ ਦੇਖਣਾ? ਹੋਰ ਤਾਂ ਕੋਈ ਦੇਖਣਾ ਨਹੀਂ, ਬਾਕੀ ਤਾਂ ਅੱਖਾਂ ਨਾਲ ਦੇਖਣਾ ਮਾਇਆ। ਹਰ ਕੀ ਭਗਤੀ ਨਾਲ ਦੇਖਿਆ ਜਾਏ ਦਾ ਮਤਲਬ ਹੈ ਹਰ ਕੀ ਭਗਤੀ ਨੂੰ ਦੇਖਣਾ ਨਹੀਂ ਚਾਹੁੰਦੇ। ਦੇਖਿਆ ਚਾਹੇ ਹੋਊ ਐਸੇ ਲਫ਼ਜ਼ ਇਹ,
ਦੇਖੈ ਜਾਏ,
ਦੇਖਿਆ ਜਾਏ ਤਾਂ ਇਹਨਾਂ ਨੇ ਜਾਣ ਕੇ ਕੀਤਾ ਹੋਊ, ਇਹਨਾਂ ਦੇ ਖਿਲਾਫ ਜਾਂਦਾ ਦੇਖਿਆ ਚਾਹੇ। ਹਰ ਕੀ ਭਗਤ ਨੂੰ ਸਮਝਣਾ ਨਹੀਂ ਚਾਹੁੰਦੇ। ਇਹਨਾਂ ਨੇ ਤਾਂ ਸੈਂਕੜੇ ਸ਼ਬਦ ਬਦਲਤੇ, ਜਿਹੜੀ ਗਲ ਨੂੰ ਜਾਂ ਤਲਵਾਰ ਆਉਂਦੀ ਸੀ ਨਾ ਜਦੇ ਹੋਰ ਕੁਝ ਕਰਤਾ ਇਹਨਾਂ ਨੇ। ਇੱਕ ਕਿਤੇ ਇੱਕ ਇੱਥੇ ਪਾਠ ਅੰਤਰ, ਹਜ਼ਾਰਾਂ ਪਾਠ ਅੰਤਰ ਕੀਤੇ ਹੋਏ ਨੇ ਇਹਦੇ ਵਿੱਚ ਜਾਣ ਕੇ ਇਹਨਾਂ ਨੇ। ਜਾਏ ਤਾਂ ਕੋਈ ਲਫ਼ਜ਼ ਆਉਂਦਾ ਨਹੀਂ ਨਾ, ਉਹਦਾ ਸੈਂਸ ਕੀ ਬਣੂਗੀ? ਹਰ ਕੀ ਭਗਤ ਨੇ ਦੇਖਿਆ ਜਾਏ, ਕੀ ਦੇਖਿਆ ਜਾਏ?
ਦੇਖਿਆ ਜਾਏ ਨਹੀਂ, ਹਰਿ ਕੀ ਭਗਤਿ ਨਾ ਦੇਖੈ ਜਾਏ,
ਦੇਖਿਆ ਜਾਏ, ਹਾਂ
ਦੇਖੈ ਜਾਏ। ਹਰਿ ਕੀ ਭਗਤਿ ਨਾ ਦੇਖੈ ਜਾਏ।
ਦੇਖਿਆ ਗਏ ਨਾ, ਫਿਰ ਦੇਖਿਆ ਗਿਆ ਤਾਂ ਦੇਖਿਆ ਉਹੀ ਸਮਝਦੇ ਨਹੀਂ ਹਨ।
ਹਾਂ, ਪਹਿਲਾਂ ਦੇਖੇ ਗੁਰੂ।
ਜਾਂ ਗੁਰੂ ਤੇ ਜਾਣਾ ਹੀ ਨਹੀਂ, ਗੋਲਕ 'ਚ ਰਹਿ ਜਾਣਾ ਅਟਕ ਕੇ, ਤੇ ਖੜੇ ਗਏ ਗੋਲਕ ਤੇ, ਗੁਰਬਾਣੀ ਤੇ ਪਹੁੰਚੇ ਹੀ ਨਹੀਂ। ਉੱਥੇ ਗੁਰਬਾਣੀ ਪਹੁੰਚਦੇ ਤਾਂ ਦੇਖਦੇ, ਗੁਰਬਾਣੀ ਤਾਂ ਪਹੁੰਚਦੇ ਨਹੀਂ, ਅਟਕਦਾ ਗੋਲਕ ਤੇ ਗਏ। ਹਰ ਕੀ ਭਗਤ ਦੇ ਦਰਸ਼ਨ ਕਰਨ ਜਾਂਦੇ ਹੀ ਨਹੀਂ ਗੁਰਦੁਆਰੇ, ਇਹ ਦੇਖਣ ਜਾਏ।
ਮਾਰਗ ਛੋਡ ਅਮਾਰਗ ਪਾਏ।
ਮਾਰਗ ਛੋੜ ਅਮਾਰਗ ਪਾਏ, ਅਸਲੀ ਰਸਤਾ ਛੱਡ ਕੇ ਉਲਟੇ ਰਾਹ ਪਾਤਾ ਲੋਕਾਂ ਨੂੰ। ਇਹ ਤਾਂ ਹੋਏ ਰਿਹਾ,
ਮਾਰਗ ਛੋਡ ਅਮਾਰਗ ਪਾਏ।
ਮਾਰਗ ਮਾਇਆ ਦੇ ਰਸਤੇ ਪਾਤਾ। ਜਿਹੜੇ ਪਾ ਰਹੇ ਨੇ ਭਗਤਾਂ ਵੇਲੇ ਵੀ ਪਾ ਰਹੇ ਤੇ ਹੁਣ ਉਹੀ ਕੰਮ ਕਰ ਰਹੇ ਨੇ ਹੁਣ ਵੀ। ਇਹਦਾ ਮਤਲਬ ਹੈ ਸਾਰੇ ਮੀਣੇ ਨੇ ਇਹ, ਜਿਨ੍ਹਾਂ ਨੇ ਅਰਥਾਂ ਦੇ ਅਨਰਥ ਕਰਦੇ ਰਹੇ ਨੇ ਉਹੀ ਨੇ ਇਹ ਸਾਰੇ ਗੁਰਦੁਆਰਿਆਂ 'ਚ ਬੈਠੇ। ਇਹ ਸਾਬਤ ਕਿਵੇਂ ਕਰਨਗੇ ਅਸੀਂ ਮੀਣੇ ਨਹੀਂ ਹੈਗੇ? ਹੁਣ ਵੀ ਉਹੀ ਅਪਰਾਧ ਕਰੀ ਜਾਂਦੇ ਨੇ, ਪਤਾ ਲੱਗੇ ਤੇ ਬਾਅਦ ਵੀ। ਪਿੱਛੇ ਮੀਣੇ ਸੀਗੇ ਜਾਂ ਗਲਤ ਰਸਤੇ ਨਾਲ ਮੀਣਿਆਂ ਦੇ ਮਗਰ ਲਾ ਕੇ ਚਲੋ ਆ ਕੇ ਨਹੀਂ ਵੀ ਸੀ, ਅੱਵਲ ਤਾਂ ਸੀ ਗਈ, ਸਭ ਪਤਾ ਹੀ ਹੈ, ਹੈਗੇ ਹੀ ਨੇ। ਮੋਟੀਆਂ ਮੋਟੀਆਂ ਗੱਲਾਂ ਦਾ ਪਤਾ ਉਹ ਛੱਡਤੀਆਂ ਇਹਨਾਂ ਨੇ।
ਜਿਹੜੇ ਗੁਰੂ ਦੇ ਤਾਂ ਖਿਲਾਫ ਨੇ, ਗੁਰੂ ਦੇ ਬਾਣੇ ਤੋਂ ਖਿਲਾਫ ਨੇ, ਗੁਰੂ ਦੇ ਬਾਣੇ ਵਾਲਿਆਂ ਨੂੰ ਦੇਖਣਾ ਨਹੀਂ ਚਾਹੁੰਦੇ। ਸਭ ਪਤਾ ਹੈ, ਪਤਾ ਹੁੰਦੇ ਹੋਏ ਕੀਤਾ ਇਹਨਾਂ ਨੇ ਸਭ ਕੁਝ। ਹਾਂਜੀ।
ਮੂਲਹੁ ਭੂਲਾ ਆਵੈ ਜਾਏ।
ਮੂਲੋਂ ਭੂਲਾ ਆਵਾ ਜਾਏ। ਜਿਹੜਾ ਸੱਚ ਤੋਂ ਆਪਣਾ ਮੂਲ ਸਭ ਦਾ ਕੀ ਹੈ? ਸੱਚ। ਆਤਮਾ ਦਾ ਮੂਲ ਕੀ ਹੈ? ਸੱਚ। ਸੱਚੋਂ ਜਿਹੜਾ ਟੁੱਟ ਗਿਆ, ਭੁੱਲ ਗਿਆ, ਸੱਚ ਦਾ ਰਾਹ ਜਿਹਨੇ ਭੁੱਲ ਗਿਆ ਜਿਹੜਾ, ਉਹ ਫਿਰ ਮਾਇਆ ਦੇ ਵਿੱਚ ਤਾਂ ਉਹੀ ਹੈ, ਆਵਾ ਜਾਏ, ਜੰਮਣਾ ਮਰਨਾ।
ਆਵੈ ਜਾਏ। ਅੰਮ੍ਰਿਤ ਡਾਰ ਲਾਦ ਬਿਖ ਖਾਏ।
ਅੰਮ੍ਰਿਤ ਤਾਂ ਛੱਡਤਾ,
ਅੰਮ੍ਰਿਤ ਡਾਰ ਲਾਦ ਬਿਖ,
ਅੰਮ੍ਰਿਤ ਡੋਲਤਾ, ਅੰਮ੍ਰਿਤ ਸੀ ਪਾਇਆ ਹੋਇਆ ਉਹਦਾ ਡੋਲਤਾ ਦੋਹਾਂ ਹੱਥਾਂ 'ਚ ਚੂਲੇ 'ਚ, ਜਿਵੇਂ ਬੁੱਕ 'ਚ ਅੰਮ੍ਰਿਤ ਪਾਇਆ ਹੋਵੇ ਕਿਸੇ ਦੇ, ਗੁਰੂ ਪਾ ਦੇਵੇ ਅੰਮ੍ਰਿਤ, ਉਹ ਡੋਲਤਾ, ਦੋ ਜਿਹੜਾ ਜੋ ਮਾਇਆ ਭਰ ਲਈ, ਦੋ ਹੱਥਾਂ 'ਚ ਚੱਕ ਲਈ। ਜਿਵੇਂ ਉੱਥੇ ਮਾਇਆ ਪਈ ਹੋਵੇ, ਉਹਦਾ ਬੁੱਕ ਭਰ ਲਿਆ, ਉਹ ਡੋਲਤਾ ਮਾਇਆ ਦਾ ਬੁੱਕ ਭਰ ਲਿਆ, ਬਿਖ ਭਰ ਲਈ, ਅੰਮ੍ਰਿਤ ਛੱਡਤਾ।
ਲਾਦ ਬਿਖ ਖਾਏ।
ਉਹ ਫਿਰ ਖਾਣ ਨੂੰ ਭਰੀ ਹੈ, ਹੋਰ ਕਾਸ ਨੂੰ ਭਰੀ ਹੈ? ਢਿੱਡ ਦੀ ਭੁੱਖ ਨਹੀਂ ਭਰਾਈ ਹੈ ਉਹ ਮਾਇਆ।
ਜਿਉ ਬੇਸਵਾ ਕੇ ਪਰੈ ਅਖਾਰਾ, ਕਾਪਰ ਪਹਿਰ ਕਰਹੀ ਸਿੰਗਾਰਾ।
ਜਿਵੇਂ ਹੁਣ ਇਹਦਾ ਕੀ ਕਰੀਏ ਅਰਥ? ਜਿਹੜਾ ਉੱਥੇ ਦਾ ਸ਼ਿੰਗਾਰ ਹੈ, ਬੇਸਵਾ ਦੇ ਘਰ ਦੇ ਸ਼ਿੰਗਾਰ ਨਾਲ ਬਰਾਬਰੀ ਕਰਦੀ। ਮੰਦਰ ਦਾ ਆ ਜਿਹੜਾ ਸ਼ਿੰਗਾਰ ਹੈ ਗੁਰਦੁਆਰੇ ਦਾ, ਬੇਸਵਾ ਦੇ ਘਰ ਵੀ ਸ਼ਿੰਗਾਰ ਹੁੰਦਾ ਹੈ। ਹੁਣ ਦੱਸੋ ਕੀ ਕਰੋਗੇ ਤੁਸੀਂ ਇਹ ਤੋਂ ਉੱਤੇ ਦੀ ਕੋਈ ਹੁਣ ਗੁਰਬਾਣੀ ਹੈ, ਜੇ ਨਾ ਅਰਥ ਕਰੀਏ, ਜਿਹੜਾ ਸ਼ਿੰਗਾਰ ਕਰਦਾ ਮੂਰਤੀ ਦਾ ਅੰਦਰ ਸ਼ਿੰਗਾਰ ਹੈ ਜੋ, ਬੇਸਵਾ ਦੇ ਘਰ ਵੀ ਇਹੋ ਜਿਹਾ ਸ਼ਿੰਗਾਰ ਹੁੰਦਾ, ਪੈਸੇ ਵਾਸਤੇ ਹੁੰਦਾ, ਪੈਸੇ ਵਾਸਤੇ ਸਭ ਕੁਝ ਹੈ। ਔਰ ਨਰਕ ਘੋਰ ਕਾ ਦੁਆਰਾ ਹੁੰਦਾ ਉਹ ਜੋ ਆ ਚੰਦਨ
ਮਰਦਨ ਅੰਗਾ ਕਣਕ ਕਾਮਣੀ ਹੈ ਨਰਕ ਘੋਰ ਕਾ ਦੁਆਰਾ, ਕਣਕ ਕਾਮਣੀ।
ਨਹੀਂ ਨਹੀਂ, ਨਰਕ ਘੋਰ ਕਾ ਦੁਆਰਾ, ਨਰਕ ਕਨਕ ਕਾਮਨੀ ਚੋਆ ਚੰਦਨ, ਨਰਕ ਘੋਰ ਕਾ ਦੁਆਰਾ। ਤਾਂ ਘੋਰ ਨਰਕ ਨੂੰ ਲਈ ਜਾਂਦੇ ਲੋਕਾਂ ਨੂੰ। ਫਿਰ ਕਹਿੰਦੇ ਸਿੱਖੀ ਹੈ ਜੀ, ਸਿੱਖੀ ਤੁਸੀਂ ਰਹਿਣ ਦਿੱਤੀ ਹੈ, ਉੱਥੇ ਤੱਕ ਤਾਂ ਜਾਣੇ ਨਹੀਂ ਦਿੱਤੇ ਤੁਸੀਂ ਕਿਸੇ ਨੂੰ। ਇਹ ਕਿਹਦੇ ਨਾਲ ਕਿਹਨੂੰ ਕਹੀਏ? ਬੇਸਵਾ ਦਾ ਜਿਹੜਾ ਇਹ Decoration ਹੈ, ਬੇਸਵਾ ਦੇ ਘਰ ਵਰਗੇ ਕਿਹੜੀ ਜਗ੍ਹਾ ਹੈ, ਕਿੱਥੇ ਹੈ ਉਹ?
ਜਿਉਂ ਕਹੇ ਉਰੇ ਜਿਉਂ ਜਿਉਂ ਬੇਸਵਾ ਕੇ ਪਰੈ ਅਖਾਰਾ।
ਜਾਂ ਤਾਂ ਕਿਸੇ ਜਿਹੜੇ ਕੁੰਡਲ ਕੰਡਲ ਪਾਉਂਦੇ ਤੇ ਆਪ ਸਾਧੂ ਆਪਣਾ ਸ਼ਿੰਗਾਰ ਕਰਦੇ ਤੇ ਜਾਂ ਤਾਂ ਉਹ ਸੀ, ਜਾਂ ਫਿਰ ਮੰਦਰਾਂ ਦੇ ਵਿੱਚ ਯਾਰ ਗੁਰਦੁਆਰਿਆਂ ਸ਼ਿੰਗਾਰ ਹੋ ਰਿਹਾ, ਹੋਰ ਕਿੱਥੇ ਹੋ ਰਿਹਾ? ਉੱਥੇ Decoration ਹੈ ਸਾਰੀ।
Decoration ਕਾਹਦੇ ਵਾਸਤੇ ਹੈ?
ਲੜੀਆਂ।
ਉਹਦੀ ਕੀ ਲੋੜ ਹੈ ਤੁਹਾਨੂੰ? ਅੰਦਰ ਦੀ ਗੱਲ ਕਰੋ ਤੁਸੀਂ, ਚੱਲ ਬਾਹਰ ਲੜੀਆਂ ਨੂੰ ਛੱਡੋ, ਅੰਦਰ ਜੋ Decoration ਕਾਹਦੇ ਵਾਸਤੇ ਹੈ, ਕੀ ਲੋੜ ਹੈ ਉਹਦੀ? ਕਿ ਕਿਸੇ ਦਾ ਧਿਆਨ ਗੁਰਬਾਣੀ ਵੱਲ ਨਾ ਚਲਿਆ ਜਾਵੇ, ਬਾਹਰ ਮੁਖੀ ਧਿਆਨ ਰਹੇ, ਬਾਹਰ ਹੀ ਦੇਖਦਾ ਰਹੇ। ਅੰਦਰ ਮੀਨਾਕਾਰੀ ਚਿੱਤਰਕਾਰੀ ਛੱਤ ਦੇ ਉੱਤੇ ਕਾਹਦੇ ਵਾਸਤੇ ਵੀ ਲੋਕ ਉਹੀ ਦੇਖੀ ਜਾਣ ਜਿਹੜਾ ਅੱਧਾ ਘੰਟਾ ਜਾਵੇ। ਉਹ ਮੰਦਰਾਂ 'ਚ ਸੀ ਬਹੁਤ ਕੁਛ, ਤੁਸੀਂ ਮੰਦਰਾਂ ਦੀ ਨਕਲ ਕਰਨੀ ਸੀ, ਮੰਦਰਾਂ ਦੇ ਖਿਲਾਫ ਬੋਲਦੀ ਹੈ ਗੁਰਬਾਣੀ, ਜਿਹੜੀ ਮੱਤ ਤੇ ਖਿਲਾਫ ਬੋਲਦੀ ਉਹਦੀ ਨਕਲ ਕਰ ਲਈ, ਉਹਦੇ ਤਾਂ ਖਿਲਾਫ ਹੈ ਗੁਰਬਾਣੀ। ਜਿਹੜੀਆਂ ਮੱਤਾਂ ਤੇ ਉਹ ਜਿਹਾ ਹੀ ਬਣ ਗਏ, ਆਪ ਬਣਾ ਲਿਆ।
ਜਿਉ ਬੇਸਵਾ ਕੇ ਪਰੈ ਅਖਾਰਾ।
ਅਖਾੜਾ ਕੇ ਆਦਮੀ ਆਉਂਦੇ ਨੇ, ਉਹ ਉੱਥੇ ਗਾਉਣ ਵਜਾਉਣ ਹੁੰਦਾ, ਉਹੀ ਸਾਡੇ ਹੁੰਦਾ ਅਖਾੜੇ 'ਚ, ਹੋਰ ਕੀ ਹੁੰਦਾ? ਉਹ ਬੇਸਵਾ ਦੇ ਗਾਉਣ ਵਜਾਉਣੇ ਹੁੰਦਾ, ਹੋਰ ਕੀ ਹੁੰਦਾ? ਗਾਉਣ ਵਜਾਉਣੇ ਇਹਨਾਂ ਦੇ ਹੁੰਦਾ। ਇੱਕ ਨੱਚਦੇ ਹੀ ਨਹੀਂ, ਉਹਨਾਂ ਦੇ ਨੱਚਦੇ ਵੀ ਸੀ, ਜਿੱਥੇ ਇਹ ਗੱਲ ਕਰਦਾ ਉਦੋਂ ਨੱਚਦੇ ਵੀ ਸੀ। ਬਾਹਨ ਚੇਲੇ ਨੱਚਣ ਗੁਰ, ਪੈਰ ਹਿਲਾਇਣ ਫੇਰਨ ਸਿਰ, ਉਹ ਨੱਚਦੇ ਵੀ ਸੀ। ਕਿਉਂਕਿ ਉਦੋਂ ਜਦੋਂ ਇਹ ਭਗਤ ਜੀ ਗੱਲ ਕਰ ਰਹੇ ਉਦੋਂ ਸਿੱਖ ਗੁਰਦੁਆਰੇ ਆਪਣੇ ਤਾਂ ਹੈ ਨਹੀਂ ਕੋਈ, ਉਹ ਪਹਿਲਾਂ ਦੀ ਗੱਲ ਕਰ ਰਹੇ ਨੇ ਤੂੰ, ਪਰ ਉਹਦੀ ਉਹ ਨਕਲ ਅੱਜ ਅਸੀਂ ਕਰੀ ਬੈਠੇ ਹਾਂ।
ਹੋ ਸਕਦਾ ਆਉਣ ਵਾਲੇ 30-40 ਸਾਲਾਂ ਤੱਕ ਇਹ ਵੀ ਲੱਗ ਜਾਣ ਕਰਨਾ।
ਨਾ ਨਾ, ਹੁਣ ਤਾਂ ਕੀ ਕਰਨਾ ਨਾ, ਹੁਣ ਤਾਂ ਪਿਛਲੇ ਕਾਲਸ ਨਹੀਂ ਧੋ ਹੋਣੀ।
ਕਾਪਰ ਪਹਿਰ ਕਰਹੀ ਸਿੰਗਾਰਾ।
ਆਦੇ ਕਾਪਰ ਪਹਿਰ ਕਰ ਹੀ ਸ਼ਿੰਗਾਰ, ਕੱਪੜੇ ਪਾਉਂਦੇ ਨੇ, ਸ਼ਿੰਗਾਰ ਕਰਦੇ ਨੇ, ਕੱਪੜੇ ਪਾ ਕੇ ਸ਼ਿੰਗਾਰ ਕਰਦੇ ਨੇ। ਇਹ ਤਾਂ ਕਹਿੰਦੇ ਨੇ ਸਾਡਾ ਗੁਰੂ ਵਿਅਕਤੀ ਹੈ, ਫਿਰ ਕੱਪੜੇ ਪਾ ਕੇ ਸ਼ਿੰਗਾਰੇ ਕਰਦੇ ਹੋ ਤੁਸੀਂ, ਫਿਰ ਤਾਂ ਕੱਪੜੇ, ਫਿਰ ਤਾਂ ਤੁਸੀਂ ਆਪੇ ਮੰਨ ਗਏ ਕੱਪੜਿਆਂ ਦਾ ਸ਼ਿੰਗਾਰ ਕਰਦੇ ਹੋ ਤੁਸੀਂ, ਮਹਿੰਗੇ ਮਹਿੰਗੇ ਰੁਮਾਲਿਆਂ ਦਾ, ਹੋਰ ਕੀ ਕਰਦੇ ਹੋ? ਸਾਰੇ ਇਸ ਰੇਂਜ 'ਚ ਆ ਗਏ। ਆ ਗੁਰਬਾਣੀ ਦੇ ਸ਼ਬਦ ਦੇ, ਜੇ ਤੁਹਾਨੂੰ ਇਹ ਪਤਾ ਸੀ ਵੀ ਆਹ ਲਿਖਿਆ ਹੋਇਆ, ਅੰਨੇ ਹੋਏ ਹੋਏ ਤੇ ਨਾ ਕਰਦੇ ਕੰਮ, ਕੀ ਲੋੜ ਪਈ ਸੀ? ਚਿੱਟੇ ਲੱਠੇ ਦੇ ਰੁਮਾਲੇ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ, ਮਾੜਾ ਮੋਟਾ ਕੋਈ ਰੰਗਦਾਰ ਰੁਮਾਲਾ ਹੋ ਲਿਆ ਵੀ ਮੈਲਾ ਹੋ ਜਾਂਦਾ ਬਾਹਰ ਕੱਪੜਾ, ਇਹਨਾਂ ਤਾਂ ਹੱਦ ਹੀ ਲਾਤੀ। ਔਰ ਜਿਹੜੇ ਲਿਆ ਕੇ ਦਿੰਦੇ ਨੇ ਲੋਕ, ਉਹ ਤਾਂ ਬੇਵਕੂਫ ਨੇ, ਅਗਿਆਨੀ ਨੇ, ਉਹਨਾਂ ਨੂੰ ਕੀ ਪਤਾ, ਤਾਂ ਮੂਰਖ ਨੇ, ਹਟਾਉਂਦੇ ਇਹ ਕਿਉਂ ਨਹੀਂ?
ਹਟਾਉਣਾ ਤਾਂ ਇਹਨਾਂ ਨੇ। ਇਹ ਆਪ ਅੰਨੇ ਹੋਏ ਹੋਏ ਨੇ, ਅੰਨੇ ਹੋ ਗਏ ਮਾਇਆ 'ਚ, ਬਿਲਕੁਲ ਹੀ ਅੰਨੇ। ਇਹਨਾਂ ਨੇ ਕਿਹਾ ਵੀ ਸਾਨੂੰ ਕਿਹੜਾ ਕੋਈ ਕਹਿਣ ਵਾਲਾ, ਜੇ ਕੋਈ ਬੋਲੂਗਾ ਤਾਂ ਅਕਾਲ ਤਖਤ ਤੋਂ ਛੇਕ ਦਾਂਗੇ। ਇਹ ਨਹੀਂ ਪਤਾ ਵੀ ਛਿੱਤਰ ਐਸਾ ਪਊਗਾ, ਧਰਤੀ 'ਚ ਗੜ ਜਾਓਗੇ, ਥੱਲੇ ਨਿਕਲਣਾ ਵੀ ਨਹੀਂ ਬਾਹਰ, ਪਤਾ ਵੀ ਨਹੀਂ ਵੀ ਇੱਥੇ ਕੁਝ ਹੁੰਦਾ ਸੀ। ਐਡੀ ਬੜੀ ਪ੍ਰਹਾਰ ਹੋਊਗਾ ਹੰਕਾਰ ਤੇ, ਥੱਲੇ ਧਸੋ ਦੂ ਧਰਤੀ 'ਚ। ਕੋਈ ਹੁੰਦਾ ਸੀ ਇੱਥੇ, ਕੁਝ ਹੁੰਦਾ ਸੀ। 3000 ਮੱਤਾਂ ਖਤਮ ਹੋ ਗਈਆਂ ਹਿੰਦੁਸਤਾਨ 'ਚ ਪੈਦਾ ਹੋ ਕੇ, 3000। ਤੇ ਗੁਰਮਤਿ ਦੇ ਉੱਤੇ ਜਿਹੜਾ ਤੁਸੀਂ ਦੂਆ ਰੰਗ ਚਾੜਿਆ ਇਹ ਰਹਿ ਜੂ, ਕਿਉਂਕਿ ਗੁਰਮਤਿ ਦੇ ਅੰਦਰ ਹੀ ਬਹੁਤ ਕੁਝ, ਗੁਰਬਾਣੀ ਦੇ ਅੰਦਰ ਹੀ ਬਹੁਤ ਕੁਝ ਲਿਖਿਆ ਪਿਆ। ਉਹਦਾ ਜੀ ਤਾਂ ਤੁਸੀਂ ਰੁਮਾਲੇ ਪਾਉਂਦੇ, ਉਹਦੇ ਵਿੱਚ ਹੀ ਬਹੁਤ ਕੁਝ ਹੈ, ਉਹੀ ਦੱਸ ਦੂ ਸਭ ਕੁਝ। ਉਹਨੇ ਹੀ ਦੱਸਿਆ ਹੁਣ ਸਭ ਕੁਝ, ਉੱਥੇ ਹੀ ਲਈ ਬੈਠੇ ਹੋ ਤੁਸੀਂ। ਸਬੂਤ ਤੁਸੀਂ ਆਪ ਦੇ ਰਹੇ ਹੋ ਲੋਕਾਂ ਨੂੰ, ਆਪਣੇ ਖਿਲਾਫ ਸਬੂਤ ਆਪ ਲਈ ਬੈਠੇ ਹੋ। ਇਹ ਸ਼ਬਦ ਕੱਢ ਦਿੰਦੇ ਗੁਰਬਾਣੀ ਚੋਂ, ਬਦਲ ਬਦਲ ਲੈਂਦੇ ਇਹਨਾਂ ਨੂੰ, ਜੇ ਬਚਣਾ ਸੀ।
ਕੀ ਪਤਾ ਤਾਂ ਹੀ ਕਹਿੰਦੇ ਨੇ ਭਗਤ ਬਾਣੀ ਦਾ ਕਹਿੰਦੇ ਬਾਹਰ ਕੱਢੋ।
ਬਾਹਰ ਭਗਤ ਬਾਣੀ ਇਹਨਾਂ ਨੂੰ ਤੁਰਨੇ ਨਹੀਂ ਦਿੰਦੀ, ਭਗਤ ਬਾਣੀ ਤੁਰਨਾ ਨਹੀਂ ਦਿੰਦੀ। ਭਗਤ ਬਾਣੀ ਵਾਲੇ ਤਾਂ ਮੀਣੇ ਸੀ ਕਢਾਉਣ ਵਾਲੇ, ਇਹੀ ਤਾਂ ਮੀਣੇ ਸੀ ਸਾਰੇ। ਉਹ ਚਾਰ ਵਰਨ ਮੰਨਣ ਵਾਲੇ ਸੀ। ਉਹ ਕਹਿੰਦੇ ਭਗਤ ਬਾਣੀ ਦੀ ਨਹੀਂ ਸੀ ਰੌਲਾ, ਬਈ ਇਹ ਘਟੀਆ ਨੀਵੀਂ ਜਾਤ ਦੇ ਆਦਮੀ ਨੇ, ਉੱਚੀ ਜਾਤ ਵਾਲਿਆਂ ਦੀ ਬਾਣੀ ਨੀਵੀਂ ਜਾਤ ਵਾਲਿਆਂ ਦੀ ਬਾਣੀ ਬਰਾਬਰ ਨਹੀਂ ਚਾਹੀਦੀ। ਆਹ ਸੀ, ਉਹ ਤਾਂ ਜਾਤ ਪਾਤ ਦੀ ਗੱਲ ਸੀ। ਐਂ ਤਾਂ ਨਹੀਂ ਸੀ ਕਹਿੰਦੇ ਵੀ ਗੁਰਬਾਣੀ ਦਾ ਸਟੈਂਡਰਡ ਨਹੀਂ। ਉਹ ਜਿਹੜੀ ਗੁਰਦਾਸ ਦੇ ਨਾਂ ਤੇ 12 ਲਿਖ ਲਈਆਂ, ਉਹ ਕਹਿੰਦੇ ਬਰਾਬਰ। ਕਿਉਂ? ਬੰਦਾ ਉਹ ਬਰਾਬਰ ਸੀ ਨਾ, ਹਾਲਾਂਕਿ ਉਹਦੀ ਤਾਂ ਲਿਖੀ ਹੋਈ ਨਹੀਂ, ਉਹਦਾ ਨਾਂ ਵਰਤ ਲਿਆ। ਉਹ 12 ਠੀਕ ਨੇ, ਚਾਹੇ ਵਿਚਾਰਧਾਰਾ ਚਾਹੇ ਅਲੱਗ ਹੈ, ਕਿਉਂਕਿ ਉੱਚੇ ਹੀ ਜਾਤ ਦੇ ਆਦਮੀ ਦੀਆਂ ਲਿਖੀਆਂ ਹੋਈਆਂ ਉਹ ਠੀਕ ਨੇ। ਹੁਣ ਬਚਾਓ ਕਿੱਥੋਂ ਕਰਨਗੇ?
ਪੂਰੇ ਤਾਲ ਨਿਹਾਲੇ ਸਾਸ, ਵਾ ਕੇ ਗਲੇ ਜਮ ਕਾ ਹੈ ਫਾਸ।
ਪੂਰੇ ਪੂਰੇ ਤਾਲ
ਨਿਹਾਲੇ ਸਾਸ।
ਨਿਹਾਲੇ ਸਾਸ। ਇੱਕ ਪਾਸੇ ਤਾਂ ਉਹ ਸੰਸਾਰ ਦਾ ਤਾਲਮੇਲ ਪੂਰਾ ਚਲਾਉਂਦਾ ਸਾਰਿਆਂ ਨੂੰ। ਆ ਜਿਹੜੀ ਚੱਲਦੀ ਹੈ ਨਾ ਸਰਕਸ ਸਾਰੀ, ਉਹ ਤਮਾਸ਼ਾ, ਵਾਹ ਵਾਹ ਕਾ ਵੱਡਾ ਤਮਾਸ਼ਾ, ਇਹ ਉਹਦੀ ਤਾਲ ਤੇ ਚੱਲਦਾ, ਜਿਉਂ ਜਿਉਂ ਵਜਾਉਂਦਾ ਨਾ ਸਾਜ਼ ਤੇ ਉਹ ਤੋਂ ਨੱਚਦੇ ਨੇ ਸਾਰੇ। ਇੱਕ ਤਾਂ ਆਹ ਤਾਲ ਦਾ ਵੀ ਧਿਆਨ ਰੱਖਦਾ, ਸਾਰਿਆਂ ਨੂੰ ਨਚਾਉਣਾ ਵੀ ਹੈ, ਪਰ ਸਾਰਿਆਂ ਦੇ ਸਾਹ ਵੀ ਰੱਖਦਾ ਵੀ ਜਿਹੜਾ ਜਦ ਸਾਹ ਆਇਆ ਪੂਰਾ ਜਦ ਸੁੱਚ ਆਫ।
ਸਾਹ ਵੀ ਓਨਾ ਹੀ ਲੈਣ ਦੇਣੇ ਨੇ, ਤਾਲ ਵੀ ਆਪਣੀ ਤੇ ਨਚਾਉਣਾ,
ਪੂਰੇ ਤਾਲ ਨਿਹਾਲੇ ਸਾਸ।
ਆਪਣੀ ਤਾਲ ਤੇ ਨਚਾਉਣਾ। ਜਦ ਸਾਹ ਵੀ ਗਿਣਦਾ ਰਹਿੰਦਾ ਵੀ ਇਹਦੇ ਇੰਨੇ ਹੀ ਸਾਹ ਨੇ, ਜਦ ਸਾਹ ਮੁੱਕੇ ਸੁੱਚ ਆਫ, ਚਲੋ ਏਡੇ ਕੁ ਪਏ, ਇਹਨੂੰ ਲੈ ਜਾਓ ਵੀ ਚੱਕ ਕੇ, ਇਹਨੂੰ ਛੱਡਿਆ, ਇਹਨੂੰ ਸ਼ਮਸ਼ਾਨ ਘਾਟ ਛੱਡਿਆ, ਬਾਕੀ ਆ ਜਾਓ ਫਿਰ ਹੋਰ ਕਿਸੇ ਨੂੰ ਲੈਣ।
ਵਾ ਕੇ ਗਲੇ ਜਮ ਕਾ ਹੈ ਫਾਸ।
ਕਿਉਂਕਿ ਵਾਕੇ ਗਲੇ ਜਮਕਾ ਹੈ ਫਾਸ, ਸਾਰਿਆਂ ਦੇ ਗਲ 'ਚ ਜੰਮਦੀ ਤਾਂ ਫਾਂਸੀ 'ਚ ਹੈ ਉਹ। ਜਿਹਦੇ ਸਾਹ ਗਿਣਦਾ ਉਹ ਸਾਹ ਦੇਖ ਰਿਹਾ, ਜੰਮਦੀ ਫਾਂਸੀ ਤੇ ਲਟਕ ਰਿਹਾ ਉਹ। ਅਸਲ 'ਚ ਸਾਹ ਚੱਲਦਾ, ਲਟਕ ਫਾਂਸੀ ਤੇ ਹੀ ਰਿਹਾ ਉਹ। ਜਦ ਸਾਹ ਬੰਦ ਹੋ ਗਿਆ, ਜਦੋਂ ਰੱਸਾ ਲਾ ਕੇ ਢਿੱਲਾ ਕਰਕੇ ਲੈ ਜਾਓ ਬਈ, ਪੂਰੇ ਤਾਲ ਨਿਹਾਲੇ ਸਾਸ, ਕਿਉਂਕਿ ਉਹਦੇ ਗਲ, ਸਾਰਿਆਂ ਦੇ ਗਲ 'ਚ ਜੰਮਦਾ ਫਾਸ ਜੋ ਹੈ, ਤਾਂ ਸਾਹ ਦੇਖਦਾ।
ਨਿਹਾਲੇ ਸਾਸ, ਵਾ ਕੇ ਗਲੇ ਜਮ ਕਾ ਹੈ ਫਾਸ।
ਐਵੇਂ ਮਰੇ ਨੂੰ ਥੋੜ੍ਹੀ ਲਟਕਾਈ ਜਾਣਾ ਬਹੁਤਾ ਚਿਰ, ਜਿਵੇਂ ਆਸੂ ਦੋਸਤ ਨੂੰ ਲਟਕਾਈ ਜਾਂਦੇ ਨੇ, ਮਰੇ ਨੂੰ ਨਹੀਂ ਲਟਕਾਈਦਾ ਹੁੰਦਾ। ਜਿੰਨਾ ਚਿਰ ਸਾਹ ਚੱਲਦਾ ਓਨਾ ਚਿਰ ਲਟਕਾਈਦਾ, ਓਨਾ ਚਿਰ ਤਾਂ ਲਟਕੂ ਹੈ। ਕਹਿੰਦੇ ਨਹੀਂ ਹੁੰਦੇ, ਕਹਿੰਦੇ ਵਿੱਚੇ ਲਟਕਦਾ ਵਿਚਾਰਾ, ਨਾ ਉੱਧਰ ਨਾ ਉੱਧਰ, ਲਟਕਦਾ ਹੀ ਹੁੰਦਾ ਉਹ। ਬਿਮਾਰ ਹੈ ਲਟਕਦਾ, 3 ਸਾਲ ਹੋ ਗਏ ਲਟਕਦਾ, ਕਹਿੰਦਾ 2 ਸਾਲ ਹੋ ਗਏ ਲਟਕਦਾ, ਵਿਚਾਲੇ ਲਟਕਦਾ ਹੀ ਕਿਹਾ ਹੋਇਆ, ਉਹੀ ਕਿਹਾ ਹੋਇਆ। ਨਾ ਮਰਿਆਂ 'ਚ ਨਾ ਜਿਉਂਦਿਆਂ 'ਚ।
ਤਾਂ ਹੀ
ਅਸਲ ਦੇ ਵਿੱਚ ਜਿਹੜੇ ਮਰਨ ਲਿਖਾਏ ਮੰਡਲ ਮੈਂ ਆਏ ਨੇ, ਸਾਰੇ ਹੀ ਇਹੋ ਜਿਹੇ ਨੇ। ਜਿਹੜਾ ਫਾਂਸੀ ਕੱਟਣ ਦਾ ਯਤਨ ਨਹੀਂ ਕਰ ਰਿਹਾ, ਫਾਂਸੀ ਤਾਂ ਲੈ ਕੇ ਹੀ ਆਇਆ ਮਰਨ ਲਿਖਾਏ।
ਕਹਿਣ ਮੱਪ ਮੱਪ ਕਾਟੂ ਜਮ ਕੀ ਫਾਂਸੀ।
ਜਿਹੜਾ ਨਾਪ ਨਾਪ ਕੇ ਜੰਮਦੀ ਫਾਂਸੀ ਕੱਟ ਨਹੀਂ ਰਿਹਾ, ਉਹ ਤਾਂ ਫਿਰ ਲਟਕੇ ਰਿਹਾ ਫਾਂਸੀ ਤੇ। ਉਹ ਤਾਂ ਫਿਰ ਸਾਹ ਦੇਖਣੇ ਨਾ ਉਹਦੇ ਵੀ ਕਾਇ ਰਹਿ ਗਏ। ਉਹ ਕਿਹੜਾ ਕੱਟ ਰਿਹਾ ਫਾਂਸੀ ਨੂੰ, ਉਹ ਕਿਹੜਾ ਫਾਂਸੀ ਤੋਂ ਖਹਿੜਾ ਛਡਾ ਰਿਹਾ। ਉਹਨਾਂ ਦਾ ਫਾਂਸੀ ਲਟਕਾ ਕੇ ਹੀ ਆਪਣੇ ਗਲ 'ਚ ਰੱਖਣੀ ਹੈ। ਅਗਲੇ ਜਨਮ ਵੀ ਕਹਿੰਦਾ ਇਹੀ ਫਾਂਸੀ ਚਾਹੀਦੀ ਹੈ ਮੈਨੂੰ, ਨਾਲੇ ਲੈ ਜਾਣੀ ਉਹਨੇ ਫਾਂਸੀ ਹੋਵੇ। ਹੁਕਮ ਫਾਂਸੀ ਹੋਈ ਹੈ, ਹੁਕਮ ਦੀ ਰੱਸੀ ਸਭ ਦੇ ਗਲ 'ਚ ਪਈ ਹੋਈ ਹੈ। ਹੁਕਮ ਹੈ ਆਵਾ, ਹੁਕਮ ਹੈ ਜਾਏ। ਪਰ ਇੱਕ ਹੁਕਮ ਐਸਾ ਵੀ ਹੈ, ਜੇ ਮੰਨ ਲੈਂਦਾ, ਜੇ ਹੁਕਮ ਨੂੰ ਬੁੱਝ ਲੈਂਦਾ ਤਾਂ ਰਹੇ ਸਮਾਈ। ਜੇ ਹੁਕਮ ਬੁੱਝ ਲੈਂਦਾ ਨਾ, ਜੇ ਫਾਂਸੀ ਦਿਖ ਜਾਂਦੀ ਤਾਂ ਖੋਲ ਵੀ ਲੈਂਦਾ। ਦਿਖਦੀ ਦੱਸੀ ਹੋਈ ਹੈ, ਦਿਖਦੀ ਨਹੀਂ ਹੈ।
ਦੇਖਣ ਵਾਸਤੇ ਹੀ ਦੱਸੀ ਹੋਈ ਹੈ ਵੀ ਦੇਖ ਵੀ ਲਓ, ਫਾਂਸੀ ਹੈ ਵੀ ਪਈ ਹੋਈ। ਹਾਂਜੀ,
ਜਾ ਕੇ ਮਸਤਕ ਲਿਖਿਓ ਕਰਮਾ।
ਇਹ ਫਾਂਸੀ ਬੁੱਝਣ ਵਾਲੀ ਹੈ ਹੁਕਮ ਦੀ। ਤਾਂ ਹੀ ਕਿਹਾ ਬੁੱਝਣ ਹੈ ਤਾਂ ਹੈ ਨਹੀਂ ਫਾਂਸੀ ਪਈ ਹੋਈ, ਐ ਜਿਹੀ ਨਹੀਂ ਜਿਹੇ ਜਿਹਾ ਜੇਲ੍ਹਾਂ 'ਚ ਪੈਂਦੀ ਹੈ ਫਾਂਸੀ, ਜਿਹੇ ਜਿਹੀ ਅਸੀਂ ਪਾਉਂਦੇ ਨਾ ਫਾਂਸੀ ਇੱਕ ਦੂਜੇ ਦੇ, ਉਹੋ ਜਿਹੀ ਨਹੀਂ ਹੈਗੀ। ਉਹ ਫਾਂਸੀ ਪਰਮੇਸ਼ਰ ਦੀ ਪਾਈ ਹੋਈ ਹੈ, ਉਹ ਬੁੱਝਣ ਵਾਲੀ ਚੀਜ਼ ਹੈ। ਜਮ ਕੀ ਹੈ ਫਾਸ, ਜਮ ਦੀ ਫਾਸ ਹੈ ਨਾ।
ਗਲ ਪਈ ਸੋ ਜਮ ਕੀ ਫਾਸ।
ਹਾਂ, ਗਲ ਪਈ ਸੋ ਜਮ ਕੀ ਫਾਸ, ਬੁੱਝਣ ਵਾਲੀ ਗੱਲ ਹੈ, ਦੇਖਣ ਵਾਲੀ ਗੱਲ ਨਹੀਂ, ਦੇਖਣ ਵਾਲੀ ਨਹੀਂ ਹੈ। ਹਾਂਜੀ,
ਜਾ ਕੇ ਮਸਤਕ ਲਿਖਿਓ ਕਰਮਾ।
ਜਾ ਕੇ ਮਸਤਕ ਲਿਖਿਓ ਕਰਮਾ,
ਸੋ ਭਜ ਪਰਹੈ ਗੁਰ ਕੀ ਸ਼ਰਨਾ।
ਸੋ ਭਜ ਪਰਹੈ ਗੁਰ ਕੀ ਸ਼ਰਮਾ ਸ਼ਰਨ।
ਸ਼ਰਨਾ।
ਉਹ ਦੌੜ ਕੇ ਜਿਹਤੇ ਕਿਰਪਾ ਹੋ ਜਾਂਦੀ ਹੈ ਨਾ ਉਹਦੀ, ਕਰਮਾਂ ਦਾ ਮਤਲਬ ਕਿਰਪਾ। ਜਾ ਕੇ ਮਸਤਕ ਪਰਹੈ, ਜਿਹਦੇ ਸਿਰ ਦੇ ਉੱਤੇ ਉਹਦੇ ਕਿਰਪਾ ਹੋ ਜਾਂਦੀ ਹੈ, ਮਿਹਰ ਦੀ ਨਿਗਾਹ ਹੋ ਜਾਂਦੀ ਹੈ, ਉਹ ਦੌੜ ਕੇ ਨਾ ਫਾਂਸੀ ਘਲਾ ਕੇ ਉਹਦੀ ਸ਼ਰਨ ਹੁਕਮੈ ਰਹੇ ਸਮਾਈ ਹੋ ਜਾਂਦਾ।
ਕਰਮਾ ਲਿਖਿਓ ਕਰਮਾ, ਸੋ ਭਜ ਪਰਹੈ ਗੁਰ ਕੀ ਸ਼ਰਨ।
ਗੁਰ ਕੀ ਸ਼ਰਨ, ਹੁਕਮ ਦੀ ਸ਼ਰਨ ਚਲਿਆ ਜਾਂਦਾ, ਹਾਕਮ ਦੀ ਸ਼ਰਨ ਚਲਿਆ ਜਾਂਦਾ, ਹਾਕਮ ਦੀ।
ਕਹਿਤ ਨਾਮਦੇਉ,
ਉਹ ਆਪਣਾ ਭਾਣਾ ਛੱਡ ਕੇ ਗੁਰ ਕੇ ਭਾਣੇ 'ਚ ਆ ਜਾਂਦਾ। ਆਪਣਾ ਭਾਣਾ ਫਾਂਸੀ ਹੈ, ਗੁਰ ਕਾ ਭਾਣੇ ਚਲਿਆ ਗਿਆ, ਫਾਂਸੀ ਕੱਟੀ ਗਈ ਤੇ ਸ਼ਰਨ ਚਲਿਆ ਗਿਆ। ਜਿੰਨਾ ਚਿਰ ਆਪਣੇ ਭਾਣੇ ਚੱਲਦੇ ਹਾਂ, ਫਾਂਸੀ ਗਲ 'ਚ ਲਈ ਫਿਰਦੇ। ਇਸ ਕਰਕੇ ਜਿਹੜੀ ਕਲਪਨਾ ਉਹ ਕਾਲ ਹੈ। ਸਾਡਾ ਜਿਹੜਾ ਭਾਣਾ ਕਲਪਨਾ ਸਾਡੀ ਨਾ, ਮਾਇਆ ਦੀ ਇੱਛਾ, ਇਹੀ ਕਾਲ ਹੈ। ਕਾਲ ਕਲਪਨਾ ਕਦੇ ਨਾ ਖਾਏ। ਫਿਰ ਜੇ ਛੱਡ ਦੂਗਾ ਕਾਲ ਕਲਪਨਾ, ਫਿਰ ਕਿਵੇਂ ਖਾ ਲੂ? ਜੇ ਫਾਂਸੀ ਖੋਲਤੀ ਫਿਰ ਤਾਂ ਫਾਂਸੀ ਮਾਰ ਨਹੀਂ ਸਕਦੀ, ਜੇ ਫਾਂਸੀ ਕੱਟ ਦਿੱਤੀ ਫਿਰ ਤਾਂ ਫਾਂਸੀ ਤਾਂ ਟੈਟ ਹੀ ਨਹੀਂ ਹੋ ਸਕਦੀ। ਟੈਟ ਕੀ, ਜੇ ਟੈਟ ਕਰੂਗਾ ਰੱਸਾ ਉਹਦੇ ਹੱਥੇ ਚਲੇ ਜਾਊ। ਹਾਂਜੀ,
ਕਹਿਤ ਨਾਮਦੇਉ ਇਹੋ ਵਿਚਾਰ, ਇਨ ਬਿਧ ਸੰਤੋ ਉਤਰੋ ਪਾਰ।
ਕਈ ਨਾਮਦੇਓ ਇਹ ਹੈ ਵਿਚਾਰ। ਨਾਮਦੇਵ ਨੇ ਇੱਕ ਵਿਚਾਰ ਕਰੀ ਹੈ, ਵਿਚਾਰ ਕਰਕੇ ਸੰਤਾਂ ਨੂੰ ਕਹਿ ਰਿਹਾ ਵੀ ਤੁਸੀਂ ਇਹ ਤਾਂ ਵਿਚਾਰ ਕਰੋ ਵੀ ਪਾਰ ਉਤਰਨਾ ਕਿਵੇਂ ਉਤਰੋਗੇ। ਪਾਰ
ਇਨ ਬਿਧੀ ਸੰਤੋ ਉਤਰੋ ਪਾਰ,
ਇਨ ਵਿਧੀ ਸੰਤੋ ਉਤਰੋ ਪਾਰ। ਪਾਰ ਉਤਰਨ ਦੀ ਹੈ ਕਿ ਭਜ ਗੁਰ ਕੀ ਸਰਨਾ।
ਸੋ ਭਜ ਪਰਹੈ ਗੁਰ ਕੀ ਸ਼ਰਨ।
ਜਿਹੜਾ ਆਪਣਾ ਭਾਣਾ ਛੱਡ ਕੇ ਗੁਰ ਕੇ ਭਾਣੇ 'ਚ ਆ ਜਾਊਗਾ, ਉਹ ਭਵ ਸਾਗਰ ਤਰ ਜਾਊ। ਇਸ ਤਰੀਕੇ ਨਾਲ ਭਵ ਸਾਗਰ ਤਰਿਆ ਜਾਊ। ਕੀ ਇਸ ਗੱਲ ਦਾ ਉਪਦੇਸ਼ ਕਰ ਰਹੇ ਨੇ? ਕਿਤੇ ਹੋ ਰਿਹਾ? ਕਿਤੇ ਨਹੀਂ ਹੋ ਰਿਹਾ।
ਉਹ ਇਸ ਕਰਕੇ ਨਹੀਂ ਕਰ ਰਹੇ, ਖੁਦ ਭਾਣਾ ਨਹੀਂ ਮੰਨ ਰਹੇ, ਆਗੂ ਨਹੀਂ ਭਾਣਾ ਮੰਨ ਰਹੇ, ਆਪਣਾ ਭਾਣਾ ਮਨਾ ਰਹੇ ਨੇ। ਆਗੂ ਕੀ ਕਰਦੇ ਨੇ? ਅਕਾਲ ਤਖਤ ਆਪਣਾ ਭਾਣਾ ਮਨਾ ਰਿਹਾ, ਗੁਰ ਕੇ ਭਾਣੇ ਤਾਂ ਸਮਝੇ ਨਹੀਂ ਉਹਨਾਂ ਨੂੰ, ਆਪ ਨੂੰ ਸਮਝ ਨਹੀਂ। ਅਸਲ 'ਚ ਆਪਣਾ ਭਾਣਾ ਮਨਾ ਰਹੇ ਨੇ ਉਹ, ਗੁਰ ਕਾ ਭਾਣਾ ਦਾ ਜ਼ਿਕਰ ਹੀ ਨਹੀਂ ਹੈ ਕਿਤੇ। ਉਹ ਤਾਂ ਆਪਣੀ ਇੱਛਾ ਅਨੁਸਾਰ ਜਿਹੋ ਜਿਹੀ ਉਹ ਚਾਹੁੰਦੇ ਨੇ ਉਹੋ ਜਿਹੀ ਸਿੱਖੀ ਚਾਹੀਦੀ। ਉਹ ਤਾਂ ਉਹਨਾਂ ਦਾ ਆਪਣਾ ਭਾਣਾ ਹੋਊਗਾ, ਗੁਰ ਕਾ ਭਾਣਾ ਤਾਂ ਹੈ ਨਹੀਂ। ਜਿਹੜਾ ਗੁਰ ਕਾ ਭਾਣਾ ਨਹੀਂ ਹੈ ਉਹਨੂੰ ਮੰਨਣ ਵਾਸਤੇ ਸਿੱਖ ਬਾਉਂਡ ਨਹੀਂ ਹੋਣਾ ਚਾਹੀਦਾ। ਉਹ ਸਿੱਖ ਹੀ ਨਹੀਂ ਜਿਹੜਾ ਉਹਨੂੰ ਮੰਨਣ ਵਾਸਤੇ ਬਾਉਂਡ ਹੁੰਦਾ। ਜਿਹੜਾ ਵੀ ਕੋਈ ਇਹੋ ਜਿਹੀ ਗੱਲ ਕਹੇ ਆਗੂ, ਬਿਲਕੁਲ ਨਹੀਂ ਮੰਨਣੀ ਚਾਹੀਦੀ ਉਹਦੀ ਗੱਲ। ਗੁਰੂ ਦੀ ਗੱਲ ਜਿਹੜਾ ਇੰਟਰਪ੍ਰੈਟ ਕਰਦਾ ਹੈ, ਗੁਰਬਾਣੀ ਦੀ ਗੱਲ ਜਿਹੜੀ ਸਾਨੂੰ ਦੱਸੀ ਜਾਂਦੀ ਹੈ, ਉਹਦੇ ਅਸੀਂ ਬਾਉਂਡ ਆ ਮੰਨਣ ਦੇ, ਦੂਈ ਦਾ ਕੋਈ ਬਾਉਂਡ ਨਹੀਂ। ਉਹ ਤਾਂ ਗੁਰੂ ਤੋਂ ਖਿਲਾਫ ਹੈ, ਉਹਦੀ ਗੱਲ ਮੰਨੀਏ ਅਸੀਂ? ਉਹ ਤਾਂ ਸਾਡਾ ਮੁਲਜ਼ਮ ਹੈ, ਉਹਦੇ ਤਾਂ ਸੰਗਲ ਲੱਗਣਾ ਚਾਹੀਦਾ ਫੜ ਕੇ। ਅੱਗੇ ਜਿਹੜੇ ਸੀ ਨਾ ਇਹ ਪੁਜਾਰੀ, ਜਦੋਂ ਗੁਰ ਕੇ ਭਾਣੇ ਤੇ ਉਲਟ ਗੱਲ ਕਰਦੇ ਤੇ ਬੁੱਢੇ ਦਲ ਵਾਲੇ ਸੰਗਲ ਲਾ ਲੈਂਦੇ ਸੀ ਇਹਨਾਂ ਦੇ, ਪੁੱਛਦੇ ਸੀ ਜਾ ਕੇ ਵੀ ਇਹ ਕਰਦੇ ਹੋ ਤੁਸੀਂ। ਤੇ ਹੁਣ ਇਹਨਾਂ ਨੂੰ ਬੇਡਰ ਹੋ ਗਏ, ਬੇਡਰ ਹੋ ਗਏ, ਚੰਗਾ ਹੋ ਗਿਆ, ਵਧੀਆ ਹੋ ਗਿਆ। ਉਹ ਜਿਹੜੇ ਸੀ ਨਾ ਸਾਰਾ ਫਸਲ ਅੱਡ ਹੋ ਗਈ। ਜਿਹੜਾ ਨਦੀਨ ਹੈ ਜਿਹਨੂੰ ਕਹਿੰਦੇ ਨਾ ਖਰਪਤਵਾਰ ਘਾਹ ਫੂਸ, ਫਸਲ 'ਚ ਘਾਹ ਫੂਸ ਵੀ ਹੁੰਦਾ। ਜੇ ਮੱਕੀ ਬੀਜਦੇ ਆ, ਮੱਕੀ ਦੇ ਟਾਂਡੇ ਗਿਣਤੀ ਦੇ ਹੁੰਦੇ ਨੇ, ਘਾਹ ਫੂਸ ਬਹੁਤ ਜ਼ਿਆਦਾ ਹੁੰਦਾ। ਕਪਾਹ ਬੀਜਦੇ ਆ, ਜਿਹੜੇ ਫਸਲ ਦੇ ਟਾਂਡੇ ਥੋੜ੍ਹੇ ਹੁੰਦੇ ਨੇ, ਘਾਹ ਫੂਸ ਦੀ ਗਿਣਤੀ ਜ਼ਿਆਦਾ ਹੁੰਦੀ ਹੈ। ਇਹ ਘਾਹ ਫੂਸ ਜ਼ਿਆਦਾ, ਅਸਲੀ ਸਿੱਖ ਨਹੀਂ ਜ਼ਿਆਦਾ ਹੈਗੇ। ਉਹ ਅਸਲੀ ਤਾਂ ਚੁੱਪ ਕਰਕੇ ਘਾਹ ਫੂਸ ਜ਼ਿਆਦਾ ਮੱਲ ਗਿਆ, ਉਹ ਕਹਿੰਦੇ ਇਹਨੂੰ ਮੱਲ ਲੈਣ ਦਿਓ। ਫਿਰ ਸਪਰੇਅ ਹੈਗੀ ਸੀ ਨਾਮ ਦੀ, ਸਪਰੇਅ ਹੋ ਗਈ, ਫਸਲ ਨੂੰ ਕੁਛ ਕਹਿੰਦੀ ਨਹੀਂ ਸਪਰੇਅ, ਘਾਹ ਫੂਸ ਨੂੰ ਛੱਡਦੀ ਹੈ ਨਹੀਂ। ਘਾਹ ਫੂਸ ਕਿਸੇ ਕਿਸਮ ਦਾ ਵੀ ਹੋਵੇ, ਸਪਰੇਅ ਐਸੀ ਬਣਾਈ ਹੈ ਪਰਮੇਸ਼ਰ ਨੇ ਨਾਮ ਦੀ। ਉਹ ਗੁਰਮੁਖਾਂ ਖਾਤਰ ਤਾਂ ਹੈ ਘਿਓ, ਦੁੱਧ, ਮੱਖਣ। ਗੁਰਮੁਖਾਂ ਵਾਸਤੇ ਤਾਂ ਮੱਖਣ ਨਾਲ ਦੁੱਧ ਹੈ, ਸੰਤੋ ਮਾਖਣ ਖਾਇਆ। ਇਹਨਾਂ ਵਾਸਤੇ ਹੈ ਸਪਰੇ।
ਇਹਨਾਂ ਦਾ ਨਾਸ ਕਰਨ ਵਾਲਾ ਸਰਬ, ਇਹਨਾਂ ਦਾ ਕੱਖ ਛੱਡਦਾ ਨਹੀਂ ਨਾਮ। ਸਗਲ ਮਤਾਂਤ ਕੇਵਲ ਹਰ ਨਾਮ। ਕੇਵਲ ਇੱਕ ਨਾਮ ਐਸਾ ਹੈ, ਸਾਰੀਆਂ ਮੱਤਾਂ ਤੇ ਸਪਰੇਅ ਕਰਕੇ ਉਹਨਾਂ ਦਾ ਅੰਤ ਨਾਸ ਕਰ ਦਿੰਦਾ, ਅੰਤ ਕਰ ਦਿੰਦਾ। ਕੇਵਲ ਨਾਮ ਹੈ ਜਿਹੜਾ, ਇਹ ਮੱਤਾਂ ਸਾਰੀਆਂ ਦਾ, ਮਨਮੱਤਾਂ ਦਾ ਅੰਤ ਸਪਰੇਅ ਕਰਕੇ ਨਾਸ ਕਰ ਦਿੰਦਾ ਇਹਨਾਂ ਦਾ। ਅੰਮ੍ਰਿਤ ਜਿਹੜਾ ਹੈ ਕੌੜਾ ਕਿਹਨੂੰ ਲੱਗਦਾ? ਸਾਖਤਾਂ ਨੂੰ, ਵਿਰੋਧੀਆਂ ਨੂੰ। ਮਿੱਠਾ ਕਿਹਨੂੰ ਲੱਗਦਾ? ਗੁਰਮੁਖਾਂ ਨੂੰ। ਗੁਰਮੁਖਾਂ ਵਾਸਤੇ ਮਿੱਠਾ ਹੈ, ਉਹਨਾਂ ਵਾਸਤੇ ਕੌੜਾ ਹੈ, ਉਹਨਾਂ ਨੂੰ ਫਨਾ ਕਰ ਦਿੰਦਾ।
ਸਿੱਖ ਅਸਿੱਖ ਸੰਗਾ।
ਹਾਂ, ਸਾਖਤ ਕੀ ਵਿਧੀ ਨੈਣੋ ਡੀਠੀ। ਇਹ ਜਦ ਨਾਮ ਦੀ ਬਾਰਿਸ਼ ਹੁੰਦੀ ਹੈ, ਇਹਨਾਂ ਦੇ ਅੰਗੀਠੇ ਸਾਰੇ ਬੁਝ ਜਾਂਦੇ ਨੇ, ਇਹਨਾਂ ਦੇ ਦੀਵੇ ਸਾਰੇ ਗੁੱਲ ਹੋ ਜਾਂਦੇ ਨੇ। ਇਹ ਜਿਹੜੇ ਦੀਵੇ ਨੇ ਨਾ ਇਹਨਾਂ ਦੇ ਆਟੇ ਦੇ ਦੀਵੇ ਸਾਰੇ ਘੁਲ ਘਲ ਜਾਂਦੇ ਨੇ ਵਿੱਚ ਬਾਰਿਸ਼ ਦੇ।